ਦੇਖਭਾਲਕਰਤਾ ਵਜੋਂ ਦੋਸ਼ੀ ਮਹਿਸੂਸ ਕਰਨਾ ਆਮ ਹੈ। ਤੁਸੀਂ ਇਕੱਲੇ ਨਹੀਂ ਹੋ। ਤੁਸੀਂ ਸ਼ਾਇਦ ਦੋਸ਼ੀ ਮਹਿਸੂਸ ਕਰਦੇ ਹੋ ਕਿਉਂਕਿ ਤੁਸੀਂ ਦੇਖਭਾਲਕਰਤਾ ਨਹੀਂ ਹੋ। ਕੁਝ ਦਿਨਾਂ ਬਾਅਦ ਤੁਸੀਂ ਦੇਖਭਾਲ ਕਰਨਾ ਖਤਮ ਕਰਨਾ ਚਾਹੁੰਦੇ ਹੋ, ਪਰ ਤੁਹਾਡੇ ਕੋਲ ਵਿਕਲਪ ਹੈ। ਤੁਸੀਂ ਇਸ ਦੋਸ਼ ਨੂੰ ਬਰਦਾਸ਼ਤ ਕਰਨਾ ਚੁਣ ਸਕਦੇ ਹੋ ਜਾਂ ਛੱਡ ਦੇਣਾ ਚੁਣ ਸਕਦੇ ਹੋ। ਅਸੀਂ ਸਮਝਦੇ ਹਾਂ, ਇਹ ਕਹਿਣਾ ਆਸਾਨ ਹੈ ਪਰ ਕਰਨਾ ਨਹੀਂ। ਪਰ ਸਾਨੂੰ ਸੁਣੋ। ਸਾਡੇ ਕੋਲ ਆਸਾਨ ਹੈ ਚਾਰ ਤਰੀਕੇ ਦੇ ਅਭਿਆਸ ਤੁਹਾਨੂੰ ਦੋਸ਼ੀ ਤੋਂ ਮੁਕਤ ਕਰਨ ਵਿੱਚ ਮਦਦ ਲਈ। ਆਓ ਕੋਸ਼ਿਸ਼ ਕਰੀਏ। ਪਹਿਲਾਂ ਫੋਕਸ ਕਰੋ ਕਿ ਤੁਸੀਂ ਕਿਸ ਬਾਰੇ ਦੋਸ਼ੀ ਮਹਿਸੂਸ ਕਰਦੇ ਹੋ। ਕੀ ਤੁਸੀਂ ਇਹ ਮਹਿਸੂਸ ਕਰ ਸਕਦੇ ਹੋ? ਇਹ ਇੱਕ ਗੁੰਝਲਦਾਰ ਸੁਮੇਲ ਹੋ ਸਕਦਾ ਹੈ, ਪਰ ਅੰਤ ਵਿੱਚ ਅਸੀਂ ਤੁਹਾਨੂੰ ਕੋਸ਼ਿਸ਼ ਲਈ ਕਹਾਂਗੇ ਅਤੇ ਆਪਣੇ ਦਿਲ ਨਾਲ ਜਾਣ ਲਈ ਕਹਾਂਗੇ, ਹਾਂ ਜਾਂ ਨਹੀਂ। ਆਪਣੇ ਆਪ ਨੂੰ ਪੁੱਛੋ, ਕੀ ਤੁਸੀਂ ਇਸ ਨੂੰ ਛੱਡ ਦੇਣਾ ਚਾਹੁੰਦੇ ਹੋ? ਇੱਥੇ ਕੋਈ ਸਹੀ ਜਾਂ ਗਲਤ ਜਵਾਬ ਨਹੀਂ ਹੈ। ਜ਼ਿਆਦਾ ਜ਼ਰੂਰੀ ਇਮਾਨਦਾਰ ਰਹਿਣਾ ਹੈ, ਭਾਵੇਂ ਤੁਸੀਂ ਜਵਾਬ ਦਿੱਤਾ ਨਹੀਂ। ਇਮਾਨਦਾਰੀ ਤੁਹਾਨੂੰ ਚੰਗਾ ਮਹਿਸੂਸ ਹੋਣ ਵਿੱਚ ਮਦਦ ਕਰੇਗੀ। ਅੰਤ ਵਿੱਚ ਆਪਣੇ ਆਪ ਨੂੰ ਪੁੱਛੋ, ਤੁਸੀਂ ਇਸ ਭਾਵਨਾ ਨੂੰ ਕਦੋਂ ਛੱਡੋਗੇ? ਕਈ ਵਾਰੀ ਤੁਸੀਂ ਘਬਰਾ ਜਾਂਦੇ ਹੋ ਅਤੇ ਭੁੱਲ ਜਾਂਦੇ ਹੋ ਕਿ ਤੁਸੀਂ ਇਹਨਾਂ ਭਾਵਨਾਵਾਂ ਨੂੰ ਫੜਿਆ ਹੈ। ਸਮੇਂ ਵਿੱਚ ਸੈੱਟ ਕਰਨ ਨਾਲ ਤੁਹਾਡੇ ਅਤੇ ਦੋਸ਼ ਦੇ ਵਿੱਚ ਦੂਰੀ ਬਣ ਜਾਂਦੀ ਹੈ। ਤੁਸੀਂ ਭਾਵਨਾ ਦੀ ਦਇਆ ਤੇ ਨਹੀਂ ਹੋ, ਤੁਸੀਂ ਨਿਯੰਤਰਣ ਵਿੱਚ ਹੋ। ਤੁਹਾਡੇ ਕੋਲ ਵਿਕਲਪ ਹੈ ਕਿ ਤੁਸੀਂ ਜਾਣਾ ਚਾਹੁੰਦੇ ਹੋ ਜਾਂ ਨਹੀਂ। ਇਸ ਮੁਕਾਮ ਤੇ ਤੁਹਾਨੂੰ ਸਿਰਫ ਚੋਣ ਕਰਨ ਦੀ ਜ਼ਰੂਰਤ ਹੈ। ਜਿੰਨਾ ਤੁਸੀਂ ਜਾਣ ਦਾ ਅਭਿਆਸ ਕਰਦੇ ਹੋ, ਓਨਾ ਹੀ ਸੌਖਾ ਹੈ ਇਸ ਨੂੰ ਕੱਢਣ ਦੀ ਕੋਸ਼ਿਸ਼ ਕਰੋ। ਇਹ ਅਭਿਆਸ ਸਿਰਫ 1 ਜਾਂ 2 ਮਿੰਟ ਲੈਂਦਾ ਹੈ, ਪਰ ਤੁਸੀਂ ਕੀ ਗਵਾ ਚੁੱਕੇ ਹੋ? ਤਣਾਅ, ਭੁਲੇਖਾ ਅਤੇ ਘੱਟ ਊਰਜਾ। ਚੰਗਾ ਲੱਗਦਾ ਹੈ।